ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਸੋਹਣਾ ਟੱਕ ਲੈ ਕੇ ਆਏ ਆ 7 ਕਿੱਲਿਆਂ ਦਾ। 7 ਕਿੱਲੇ ਆ, ਤਕਸੀਮ ਟੱਕ ਆ, ਵਿੱਚ ਮੋਟਰ ਆ, ਬਠਿੰਡਾ ਏਰੀਆ। ਇਸ ਖਾਤੇ ਨੂੰ ਜੇ ਕੋਈ ਭਰਾ ਖਰੀਦਣ ਦਾ ਚਾਹਵਾਨ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦਾ। ਠੀਕ ਆ ਜੀ, ਲਿੰਕ ਰੋਡ ਤੋਂ ਬਿਲਕੁਲ ਨੇੜੇ ਆ, ਏਰੀਆ ਬਠਿੰਡਾ, 7 ਕਿੱਲੇ ਜ਼ਮੀਨ ਆ, ਤਕਸੀਮ ਟੱਕ ਆ, ਵਿੱਚ ਮੋਟਰ ਆ, ਕੱਸੀ ਦੀ ਵਾਰੀ ਵੀ ਹੈਗੀ ਆ। ਠੀਕ ਆ, ਨਾਲ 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 ਪੱਕਾ ਪੱਕਾ ਖਾਲ ਆ ਗਿਆ। ਦੇਖੋ, ਪੱਕਾ ਪੱਕਾ ਨਾਲ ਨਾਲ ਖਾਲ ਆ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ, ਕਿਉਂਕਿ ਤਕਸੀਮ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ। ਬਾਕੀ ਇੱਕ ਚੀਜ਼ ਮੈਂ ਹੋਰ ਕਹਿਣੀ ਸੀ ਕਿਸਾਨ ਭਰਾਵਾਂ ਨੂੰ, ਕਈ ਭਰਾਵਾਂ ਦੀ ਨਾ ਜਿਹੜੀ ਜ਼ਮੀਨ ਆ ਉਹ ਭਾਰਤਮਾਲਾ ਦੇ ਵਿੱਚ ਜਾਂ ਸੜਕਾਂ ਛੁੜਕਾਂ ਦੇ ਵਿੱਚ ਆ ਗਈ, ਤਾਂ ਜੇਕਰ ਕਿਸੇ ਵੀ ਕਿਸਾਨ ਭਰਾ ਨੇ ਮੋਟਰ ਕਨੈਕਸ਼ਨ ਵੇਚਣਾ ਹੋਵੇ, ਉਹ ਵੀ ਆਪਣੇ ਨਾਲ ਸੰਪਰਕ ਕਰ ਲਿਆ ਕਰੋ, ਹਨਾ, ਕਿਉਂਕਿ ਗਾਂਹ ਕਿਸਾਨ ਭਰਾ ਖਰੀਦਣ ਵਾਸਤੇ ਚਾਹਵਾਨ ਹੁੰਦੇ ਆ। ਤੇ ਜੇ ਕਿਸੇ ਭਰਾ ਨੇ ਖਰੀਦਣਾ ਹੁੰਦਾ, ਉਹ ਵੀ ਆਪਣੇ ਨਾਲ ਸੰਪਰਕ ਕਰ ਲਿਆ ਕਰੋ ਨੀਚੇ ਲਿਖੇ ਨੰਬਰਾਂ ਤੇ। ਤੇ ਆਪਣਾ ਜਿਹੜਾ ਨੰਬਰ ਆ ਉਹ ਨੀਚੇ ਚੱਲੀ ਜਾਂਦਾ ਗਾ। ਆਪਣਾ ਜਿਹੜਾ ਇੱਕ ਦਫ਼ਤਰ ਆ ਉਹ ਸ਼ਹਿਰ ਬਠਿੰਡਾ ਲੋਟਰੀ ਮਾਰਕੀਟ ਦੇ ਵਿੱਚ ਆ। ਠੀਕ ਆ ਜੀ, ਜੇ ਕਿਸੇ ਨੇ ਵੀ ਆਉਣਾ ਹੋਵੇ ਸ਼ਹਿਰ ਬਠਿੰਡਾ ਦੇ ਵਿੱਚ ਤਾਂ ਉੱਥੇ ਆ ਕੇ ਵੀ ਗੱਲਬਾਤ ਕਰ ਸਕਦੇ ਹੋ। ਦੂਸਰਾ ਜਿਹੜਾ ਦਫ਼ਤਰ ਆਪਣਾ ਉਹ ਪਿੰਡ ਸਿਵੀਆਂ ਦੇ ਵਿੱਚ ਆ, ਬੁਢਲਾਡੇ ਵਾਲੇ ਮੇਨ ਰੋਡ ਤੇ। ਜੇ ਕਿਸੇ ਭਰਾ ਨੇ ਉੱਥੇ ਆਉਣਾ, ਉੱਥੇ ਵੀ ਆ ਸਕਦੇ ਹੋ। ਤੇ ਬਾਕੀ ਆਪਣਾ ਨਾਲ ਨਾਲ ਨਾ ਕੰਮ ਸੋਲਰ ਸਿਸਟਮ ਦਾ, ਜਿਵੇਂ ਖੇਤਾਂ ਦੇ ਵਿੱਚ ਜੇ ਸੋਲਰ ਮੋਟਰ ਕਿਸੇ ਨੇ ਲਵਾਉਣੀ ਹੋਵੇ, ਹਨਾ, ਜਾਂ ਫਿਰ ਘਰ ਤੇ ਸੋਲਰ ਲਵਾਉਣਾ, ਜਾਂ ਕਿਸੇ ਨੇ ਕੋਈ ਸਕੂਲ ਕਾਲਜ ਤੇ ਸੋਲਰ ਲਵਾਉਣਾ, ਉਹ ਸਾਰਾ ਕੁਝ ਆਪਣਾ ਨਾਲ ਨਾਲ ਹੀ ਚੱਲਦਾ ਸਿਸਟਮ। ਉਹ ਵੀ ਮਾਲਵਾ ਦੇ ਨਾਮ ਤੇ ਹੀ ਆ ਸੋਲਰ ਵਾਲਾ ਸਿਸਟਮ ਜਿਹੜਾ ਆਪਣਾ। ਜੇ ਕਿਸੇ ਭਰਾ ਨੇ ਸੋਲਰ ਵਾਲਾ ਕੋਈ ਲਵਾਉਣਾ ਗਾ, ਹਨਾ, ਪ੍ਰੋਜੈਕਟ ਘਰ ਉੱਪਰ ਜਾਂ ਖੇਤ ਵਗੈਰਾ ਟਿਊਬਵੈੱਲ ਤੇ, ਹਨਾ, ਜਿੰਨੇ ਵਾਟ ਦਾ ਵੀ ਮਰਜ਼ੀ ਹੋਵੇ, ਉਹ ਸਾਰਾ ਆਪਾਂ ਲਾਉਣੇ ਹੈਗੇ ਨਾਲ ਨਾਲ ਨਾ, ਉਹ ਵੀ ਕਰਦੇ ਆ। ਬਾਕੀ ਪੇਮੈਂਟ ਵੀ ਆਪਾਂ ਆਪਣੇ ਕੋਲੇ ਇਨਵੈਸਟ ਕਰਾਉਣੇ ਆ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸਿਆ ਗਾ, ਜੇ ਕਿਸੇ ਭਰਾ ਨੇ ਆਪਣੇ ਕੋਲੇ ਪੇਮੈਂਟ ਇਨਵੈਸਟ ਕਰਨੀ ਆ ਤਾਂ 1.5 ਰੁਪਈਆ ਇੰਟਰਸਟ ਦਿੰਦੇ ਆ, ਯਾਨੀ 1.5 ਰੁਪਈਆ ਵਿਆਜ ਦਿੰਦੇ ਆ ਲੱਖ ਤੇ। ਜੇ ਕਿਸੇ ਭਰਾ ਨੇ ਕਈ ਵਾਰੀ ਆਪਣੇ ਕੋਲੇ ਪੇਮੈਂਟ ਰੱਖਣੀ ਹੁੰਦੀ ਆ, 1 ਲੱਖ ਤੋਂ ਲੈ ਕੇ ਜਿੰਨਾ ਵੀ ਤੁਹਾਡੀ ਮਰਜ਼ੀ ਆ, 2 ਲੱਖ, 5 ਲੱਖ, 10 ਲੱਖ, 20 ਲੱਖ, ਹਨਾ, ਜਿੰਨੀ ਪੇਮੈਂਟ ਰੱਖਣੀ ਹੁੰਦੀ ਤੁਸੀਂ ਰੱਖ ਸਕਦੇ ਹੋ। ਠੀਕ ਆ ਜੀ, ਤੇ ਜੇ ਕੋਈ ਵੱਧ ਗੱਲਬਾਤ ਡੀਪ ਕਰਨੀ ਹੁੰਦੀ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਗੱਲਬਾਤ ਕਰ ਲਿਆ ਕਰੋ। ਠੀਕ ਆ, ਇੱਕ ਵਾਰੀ ਮੈਂ ਤੁਹਾਨੂੰ ਟੱਕ ਦੇ ਬਾਰੇ ਫੇਰ ਦੱਸ ਦਿਆਂ ਵੀ ਤਕਸੀਮ ਟੱਕ ਆ, ਵਿੱਚ ਮੋਟਰ ਆ ਬਿਜਲੀ ਵਾਲੀ। ਠੀਕ ਆ, ਬਿਜਲੀ ਵਾਲੀ ਵਿੱਚ ਮੋਟਰ ਆ, ਲਿੰਕ ਰੋਡ ਦੇ ਬਿਲਕੁਲ ਨੇੜੇ ਆ, ਚੌਰਸ ਟੱਕ ਆ ਡੱਬੇ ਵਰਗਾ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ, ਕੱਸੀ ਦੀ ਵਾਰੀ ਵੀ ਹੈਗੀ ਆ। ਠੀਕ ਆ, ਕਿਉਂ ਕਈ ਉਹਨਾਂ ਦੇ ਵਿੱਚ ਕੀ ਹੁੰਦਾ ਵੀ ਉੱਚੇ ਨੀਵੇਂ ਹੁੰਦੇ ਆ ਜਾਂ ਖਾਲ ਉੱਚਾ ਹੁੰਦਾ, ਕੱਸੀ ਦੀ ਵਾਰੀ ਨਹੀਂ ਹੁੰਦੀ, ਹਨਾ। ਕੱਸੀ ਦੀ ਵਾਰੀ ਵੀ ਆ, ਤੇ ਰੇਟ ਦੀ ਗੱਲ ਕਰੀਏ ਤਾਂ 60 ਲੱਖ ਰੁਪਈਆ ਡਿਮਾਂਡ ਆ ਪਾਰਟੀ ਦੀ। ਕਈ ਭਰਾ ਇਤਰਾਜ਼ ਕਰਦੇ ਹਨਾ ਵੀ ਤੁਸੀਂ ਰੇਟ ਨਹੀਂ ਦੱਸਦੇ, ਤਾਂ ਮੈਂ ਨਾਲ ਨਾਲ ਰੇਟ ਵੀ ਹੁਣ ਦੱਸਿਆ ਕਰੂੰ ਹਨਾ, ਫਿਰ ਪਤਾ ਲੱਗਦਾ ਰਹਿੰਦਾ ਵੀ ਕੀ ਰੇਟ ਆ। ਅੱਜ ਮਿਤੀ ਆਪਣਾ ਹੈਗੀ 12/5/2025 ਨੂੰ ਆਪਾਂ ਵੀਡੀਓ ਪਾ ਰਹੇ ਹਾਂ, ਠੀਕ ਹੈ ਜੀ। 12/5/2025 ਨੂੰ ਵੀਡੀਓ ਪਾ ਰਹੇ ਹਾਂ। ਤਾਂ ਜਿਹੜਾ ਰੇਟ ਆ, ਡਿਮਾਂਡ ਆ ਪਾਰਟੀ ਦੀ, ਉਹ ਪਰ ਏਕੜ ਦੀ 60 ਲੱਖ ਰੁਪਈਆ ਡਿਮਾਂਡ ਆ। ਤਕਸੀਮ ਟੱਕ ਆ, ਵਿੱਚ ਮੋਟਰ ਆ, ਕਿਸੇ ਨਾਲ ਕੋਈ ਰੌਲਾ ਰੱਪਾ ਨਹੀਂ, ਠੀਕ ਆ। ਤਾਂ ਬਾਕੀ ਜੇ ਕਰੰਟ ਰਜਿਸਟਰੀ ਵਾਲਾ ਕੋਈ ਭਰਾ ਹੋਊਗਾ, ਉਹ ਮੌਕੇ ਤੇ ਛੋਟ ਜਿੰਨੀ ਵੀ ਹੋਊਗੀ ਆਪਾਂ ਉਹ ਵੀ ਕਰਵਾ ਕੇ ਦੇਵਾਂਗੇ। ਤੇ ਨਾਲ ਨਾਲ ਮੈਂ ਤੁਹਾਨੂੰ ਪੇਮੈਂਟ ਇਨਵੈਸਟ ਬਾਰੇ ਵੀ ਦੱਸਿਆ ਹਨਾ, ਜੇ ਕਿਸੇ ਭਰਾ ਨੇ ਪੇਮੈਂਟ ਸਾਡੇ ਕੋਲ ਇਨਵੈਸਟ ਕਰਨੀ ਆ, ਆਪਾਂ ਉਹ ਵੀ ਇਨਵੈਸਟ ਕਰਦੇ ਆ। ਤੇ ਸੋਲਰ ਸਿਸਟਮ ਜੇ ਕਿਸੇ ਭਰਾ ਨੇ ਖੇਤ ਵਗੈਰਾ ਜਾਂ ਘਰ ਦੇ ਉੱਪਰ ਲਾਉਣਾ ਹੁੰਦਾ, ਉਹ ਵੀ ਆਪਣੇ ਨਾਲ ਗੱਲਬਾਤ ਕਰਕੇ ਲਵਾ ਸਕਦੇ ਹੋ। ਸਬਸਿਡੀ ਵੀ ਆਪਾਂ ਦਵਾਉਣੇ ਨਾਲ ਨਾਲ ਹਨਾ, ਜਾਂ ਕਿਸੇ ਭਰਾ ਨੇ ਸੋਲਰ ਸਿਸਟਮ ਲਵਾਉਣਾ, ਉੱਤੇ ਉਹਦੇ ਲੋਨ ਕਰਾਉਣਾ ਗਾ, ਠੀਕ ਆ, ਬੈਂਕ ਬੁੰਕ ਤੋਂ ਲੋਨ, ਉਹ ਵੀ ਆਪਾਂ ਨਾਲ ਨਾਲ ਕਰਵਾ ਕੇ ਦਿੰਦੇ, ਯਾਨੀ ਸਾਰਾ ਸਿਸਟਮ ਪੂਰਾ ਗੱਲਬਾਤ ਹੈਗੀ ਆ। ਬਾਕੀ ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿਣੀ, ਜਿਹੜੇ ਨਵੀਂ ਉਮਰ ਦੇ ਮੁੰਡੇ ਹਨਾ, ਕੋਈ ਪ੍ਰਾਪਰਟੀ ਦਾ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਆ, ਜਿਵੇਂ ਪ੍ਰਾਪਰਟੀ ਡੀਲਰ ਬਣ ਕੇ ਹਨਾ ਕੰਮ ਕਰਨਾ ਚਾਹੁੰਦੇ ਸਾਡੇ ਨਾਲ, ਉਹ ਸਾਡੇ ਨਾਲ ਗੱਲਬਾਤ ਕਰਕੇ ਸ਼ਹਿਰ ਬਠਿੰਡਾ ਦੇ ਦਫ਼ਤਰ ਦੇ ਵਿੱਚ ਵੀ ਆ ਸਕਦੇ ਹੋ ਤੇ ਪਿੰਡ ਸਿਵੀਆਂ ਵਾਲੇ ਦੇ ਵਿੱਚ ਵੀ ਦਫ਼ਤਰ ਆ ਸਕਦੇ ਹੋ ਹਨਾ। ਜਿਵੇਂ ਕੋਈ ਮਲੋਟ ਸਾਈਡ ਤੋਂ ਜਾਂ ਫਰੀਦਕੋਟ ਸਾਈਡ ਤੋਂ, ਕੋਟਕਪੂਰਾ ਵਾਲੀ ਸਾਈਡ ਤੋਂ, ਬਰਨਾਲੇ ਤੋਂ, ਇੱਧਰਲੇ ਮੁੰਡਿਆਂ ਦੀ ਨਾ ਸਾਨੂੰ ਲੋੜ ਰਹਿੰਦੀ ਹੈ। ਜੇ ਕਿਸੇ ਭਰਾ ਨੇ ਕੰਮ ਸ਼ੁਰੂ ਕਰਨਾ ਪ੍ਰਾਪਰਟੀ ਦਾ ਨਾਲ ਨਾਲ ਸਾਡੇ, ਤਾਂ ਸਾਡੀ ਪਹਿਲ ਹੋਊਗੀ, ਆ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਜੀ ਆਇਆਂ ਨੂੰ। ਬਾਕੀ ਮਿਲਦੇ ਹਾਂ ਕੋਈ ਨਵੀਂ ਟੱਕ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।